ਬਾਈ, ਇੱਜ਼ਤ ਸਭ ਤੋਂ ਵੱਡੀ ਚੀਜ਼ ਹੁੰਦੀ ਹੈ, ਚਾਹੇ ਇੱਜ਼ਤ ਕਿਸੇ ਵੀ ਧੀ ਭੈਣ ਦੀ ਹੋਵੇ। ਅਸੀਂ ਅੱਜ ਦੇ ਟਾਈਮ ਦੇ ਵਿੱਚ ਦੇ- ਦੇਖ ਰਹੇ ਹਾਂ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਬੱਚਿਆਂ ਬੱਚਿਆਂ ਕੋਲ ਫੋਨ ਹੈ ਤੇ ਫੋਨਾਂ ਨੂੰ ਤੇ ਮਸ਼ਹੂਰ ਹੋਣ ਦੇ ਲਈ ਬੱਚੇ ਬਹੁਤ ਤਰ੍ਹਾਂ ਦੇ ਪੈਂਤੜੇ ਅਪਣਾ ਰਹੇ ਆ। ਕੋਈ ਤਾਂ ਆਪਣੇ ਦੇਹਾਂ ਤੋਂ ਕੱਪੜੇ, ਆਪਣੇ ਸਿਰਾਂ ਤੋਂ ਚੁੰਨੀਆਂ, ਆਪਣੇ ਪਿੰਡੇ ਤੇ ਝੱਗੇ ਚੱਕ ਕੇ ਮਸ਼ਹੂਰ ਹੋਣ ਦੀਆਂ ਰੀਤੀਆਂ ਬਣਾ ਰਹੇ ਆ। ਅਸੀਂ ਅਕਸਰ ਗੱਲ ਕਰਦੇ ਹਾਂ ਕਿ ਭਾਈ ਇੱਜ਼ਤ ਸਭ ਤੋਂ ਵੱਡੀ ਚੀਜ਼ ਆ। ਕਹਿੰਦੇ ਘੱਟ ਖਾ ਲਓ, ਇੱਜ਼ਤ ਦੀ ਖਾ ਲਓ। ਕਹਿੰਦੇ ਘੱਟ ਕਮਾ ਲਓ, ਇੱਜ਼ਤ ਦੀ ਖਾ ਲਓ। ਪਰ ਇੱਜ਼ਤ ਨੂੰ ਵੇਚ ਕੇ ਪੈਸਾ ਬਣਾਉਣਾ, ਉਹ ਕੋਈ ਮਾਣ ਵਾਲੀ ਗੱਲ ਨਹੀਂ ਹੈਗੀ। ਅੱਜ ਦੇ ਟਾਈਮ ਦੇ ਵਿੱਚ ਅਸੀਂ ਮੋਬਾਈਲਾਂ ਦੇ ਵਿੱਚ ਦੇਖਦੇ ਹਾਂ ਕਿ ਪੈਸਾ ਸਭ ਤੋਂ ਵੱਡੀ ਚੀਜ਼ ਹੋ ਗਈ ਹੈ। ਕਹਿੰਦੇ ਤੂੰ ਜੋ ਕੁਛ ਵੀ ਕਰ, ਮੈਂ ਤੇਰੇ ਮੈਨੂੰ ਚਾਹੇ ਤੂੰ ਰਾਤ ਨੂੰ ਮੇਰੇ ਕਮਰੇ ਵਿੱਚ ਆ ਜਾਏ। ਕੋਈ ਸਕੂਲਾਂ ਸਕੂਲ ਨੂੰ ਲੜਕੀ ਜਾ ਰਹੀ ਆ ਤੇ ਉਹ ਕਿਸੇ ਲੜਕੇ ਨੂੰ ਮਿਲਣ ਜਾ ਰਹੀ ਆ, ਕੋਈ ਕਾਲਜ ਜਾ ਰਹੀ ਹੈ ਤੇ ਉਹ ਉੱਥੇ ਮੁੰਡਿਆਂ ਦੇ ਨਾਲ ਕਿਤੇ ਅਯਾਸ਼ੀ ਕਰਦੀ ਫਿਰਦੀ ਹੈ। ਮੈਂ ਸਿਰਫ ਇੱਥੇ ਕੁੜੀਆਂ ਦੀ ਗੱਲ ਨਹੀਂ ਕਰਦਾ, ਉਹ ਮੁੰਡਿਆਂ ਦੀ ਵੀ ਗੱਲ ਕਰਦਾ ਜਿਹੜੇ ਬੁਲਟ ਤੇ ਪਟਾਕੇ ਪਾਉਂਦੇ ਨੇ, ਜਿਨ੍ਹਾਂ ਨੂੰ ਘਰ ਵਾਲਿਆਂ ਨੇ ਇੰਨੀ ਫੈਸਿਲਿਟੀਆਂ ਦੇ ਰੱਖੀਆਂ ਹੋਈਆਂ ਨੇ, ਮਹਿੰਗਾ ਮੋਬਾਈਲ ਹੈ, ਮਹਿੰਗੇ ਮਹਿੰਗੇ ਮੋਟਰਸਾਈਕਲ ਹੈ, ਔਰ ਉਹ ਮੋਟਰਸਾਈਕਲ ਤੇ ਉਹ ਗੱਡੀਆਂ ਦੇ ਵਿੱਚ ਜਦੋਂ ਕਾਲਜ ਨੂੰ ਆਉਂਦੇ ਨੇ, ਸਕੂਲਾਂ ਨੂੰ ਆਉਂਦੇ ਨੇ ਤੇ ਕੀ ਲੱਛਣ ਕਰਦੇ ਨੇ, ਮਾਂ-ਬਾਪ ਨੂੰ ਕੁਝ ਨਹੀਂ ਪਤਾ। ਹੁਣ ਇਹਦੇ ਪਿੱਛੇ ਕਸੂਰ ਸਭ ਤੋਂ ਵੱਧ ਇੱਕ ਇੱਕ ਤਾਂ ਸਾਡੀ ਪਰਵਰਿਸ਼ ਦਾ ਵੀ ਹੈਗਾ, ਇਹ ਤੋਂ ਪਿੱਛੇ ਸਾਡਾ ਕਸੂਰ ਸਾਡੇ ਸਮਾਜ ਦੇ ਵਿੱਚ ਹੋ ਰਹੀਆਂ ਗਲਤ ਐਕਟੀਵਿਟੀਆਂ ਜਿਹੜੀ ਸਾਡੇ ਦਿਮਾਗ ਤੇ ਅਸਰ ਪਾਉਂਦੀਆਂ, ਉਹਦਾ ਵੀ ਆ। ਅਸੀਂ ਪੈਸੇ ਵਿੱਚ ਇੰਨੇ ਜ਼ਿਆਦਾ ਖੁੱਭ ਗਏ ਕਿ ਸਾਨੂੰ ਇਹ ਵਿਖਾਇਆ ਜਾ ਰਿਹਾ ਹੈ, ਦਿਖਾਇਆ ਜਾ ਰਿਹਾ, ਸਾਡੇ ਮਨ 'ਚ ਇੱਦਾਂ ਆ ਰਿਹਾ ਕਿ ਜੇ ਕੱਪੜੇ ਨਾ ਲਾਹੇ, ਕੱਪੜੇ ਨਾ ਉਤਾਰੇ ਤੇ ਮੈਂ ਮੈਨੂੰ ਪੈਸਾ ਨਹੀਂ ਬਣਨਾ। ਖਾਸ ਕਰਕੇ ਫੀਮੇਲ ਇਸ ਦੇ ਵਿੱਚ ਬਹੁਤ ਜ਼ਿਆਦਾ ਹੈ। ਕੁੱਲੜ ਪੀਜੇ ਵਾਲੇ ਨੇ ਗੰਦ ਪਾਇਆ ਸੀ, ਪੰਜਾਬ 'ਚ ਰਹਿਣ ਨਹੀਂ ਦਿੱਤਾ, ਔਖੇ ਹੋ ਕੇ ਫੋਰਨ ਕੰਟਰੀ ਵਿੱਚ ਗਏ ਆ, ਉੱਥੇ ਵੀ ਜਾ ਕੇ ਗੰਦ ਪਾਉਂਦੇ ਆ। ਇਸੇ ਇੱਕ ਨਿ- ਨਵਾਂ ਕਪਲ ਹੈ, ਜਿਹੜੇ ਕੁੜੀ ਮੁੰਡੇ ਹੈ, ਹਲਕੀ ਉਮਰ ਦੇ ਹੈ, ਮਸ਼ਹੂਰ ਹੋਣ ਦੇ ਲਈ ਅਸ਼ਲੀਲ ਵੀਡੀਓ ਬਣਾ ਕੇ ਵਾਇਰਲ ਕਰਤੀ, ਆਪ ਹੀ ਅਪਲੋਡ ਕਰਤੀ ਨੈਟ ਤੇ। ਕਹਿੰਦੇ ਸਾਡੀ ਵੀਡੀਓ ਕਿਸੇ ਨੇ ਅਪਲੋਡ, ਕਿਸੇ ਨੇ ਹੈਕ ਕਰ ਲਿਆ ਸੀ ਮੋਬਾਈਲ, ਸਾਡੀ ਵੀਡੀਓ ਅਪਲੋਡ ਕਰਤੀ, ਸ ਏ ਆਈ ਵੀਡੀਓ ਹੈ। ਉਹ ਭਰਾਵੋ, ਜੇ ਤੁਸੀਂ ਮਸ਼ਹੂਰ ਹੀ ਹੋਣਾ ਹੈ ਤੇ ਸਿੱਧੇ ਕਹੋ ਅਸੀਂ ਹਾਂ ਕੰਜਰ ਤੇ ਅਸੀਂ ਕਰਨਾ ਕੰਜਰਪੁਣਾ। ਇਹ ਕੋਈ ਏ ਆਈ ਵੀਡੀਓ ਨਹੀਂ ਹੈਗੀ, ਨਾ ਇਹ ਕਿਸੇ ਨੇ ਅਪਲੋਡ ਕੀਤੀ ਹੈ, ਅਸੀਂ ਆਪ ਕੀਤੀ ਹੈ। ਸਿੱਧਾ ਕਹੋ, ਜੇ ਬੰਦੇ ਬਣ ਕੇ ਰਹਿਣਾ ਹੈ ਤੇ ਬੰਦੇ ਬਣ ਕੇ ਰਹੋ, ਜੇ ਕੰਜਰ ਬਣ ਕੇ ਰਹਿਣਾ ਫਿਰ ਕੰਜਰ ਬਣ ਕੇ ਰਹੋ। ਅੰਦਰੋਂ ਕੁਝ ਹੋਰ ਹੋਵੋ, ਬਾਹਰੋਂ ਕੁਝ ਹੋਰ ਹੋਵੋ, ਕੋਈ ਫਾਇਦਾ ਨਹੀਂ। ਮੈਨੂੰ ਲੱਗਦਾ ਸਭ ਤੋਂ ਵੱਧ ਮੋਬਾਈਲ ਦਾ ਜਿਹੜਾ ਦੁਰਉਪਯੋਗ ਹੋ ਰਿਹਾ ਹੈ, ਉਹ ਇਸੇ ਕੰਮ ਦੇ ਲਈ ਹੋ ਰਿਹਾ ਹੈ। ਅਸੀਂ ਕਰਨਾ ਤਾਂ ਕੀ ਸੀ, ਅਸੀਂ ਪੜ੍ਹਨਾ ਤਾਂ ਕੀ ਸੀ, ਅਸੀਂ ਕੋਈ ਚੱਜ ਦੀ ਗੱਲ ਕਰਨੀ ਸੀ ਕੀ ਸੀ, ਅਸੀਂ ਕੁਝ ਕ੍ਰੀਏਟ ਕੀ ਕਰਨਾ ਸੀ, ਅਸੀਂ ਤਾਂ ਪੁੱਠੇ ਕੰਮਾਂ 'ਚ ਹੀ ਪੈ ਗਏ। ਸੋਸ਼ਲ ਮੀਡੀਆ ਜਿੱਥੇ ਜਿੱਥੇ ਗਿਆਨ ਦਾ ਭੰਡਾਰ ਹੈ, ਉੱਥੇ ਉੱਥੇ ਸੋਸ਼ਲ ਮੀਡੀਆ ਅਗਿਆਨਤਾ ਦਾ ਵੀ ਭੰਡਾਰ ਹੈ।
ਅਗਿਆਨਤਾ ਬਹੁਤ ਹੈ ਇਹਦੇ ਤੇ। ਜੇ ਇੱਕ ਵਾਰੀ ਉਹ ਅਗਿਆਨਤਾ ਅੰਦਰ ਚਲ ਗਈ, ਉਹ ਕੱਪੜੇ ਲਹਾ ਦਿੰਦੀ ਹੈ। ਇਸ ਕਰਕੇ ਕਿਹਾ ਜਾਂਦਾ ਬਾਈ, ਚੰਗੇ ਇਨਸਾਨ ਜਿਹੜੇ ਹੁੰਦੇ ਨੇ, ਉਹ ਚੰਗੇ ਬਣ ਕੇ ਰਹਿਣਗੇ ਤਾਂ ਚੰਗੇ ਆ, ਮਾੜੇ ਬਣਨ ਨੂੰ ਟਾਈਮ ਨਹੀਂ ਲੱਗਦਾ। ਅੱਜ ਦੇ ਟਾਈਮ ਦੇ ਵਿੱਚ ਛੋਟੇ, ਅਸੀਂ ਕਹਿੰਦੇ ਹਾਂ ਕੁੜੀਆਂ ਨੇ ਛੋਟੇ ਕੱਪੜੇ ਪਾਏ ਆ, ਚਲੋ ਉਹ ਵੀ ਠੀਕ ਹੈ, ਕਿਸੇ ਕਹਿੰਦੇ ਹੁੰਦੇ ਕਿ ਦੇ- ਗੰਦ ਦੇਖਣ ਵਾਲੇ ਦੀ ਅੱਖ ਦੇ ਵਿੱਚ ਹੈ, ਠੀਕ ਹੈ, ਉੱਥੇ ਵੀ ਬੰਦਾ ਕਹਿੰਦਾ ਹਾਂ ਠੀਕ ਹੈ। ਜਦੋਂ ਕੁੜੀ ਨੰਗੀ ਹੋ ਕੇ ਮੋਬਾਈਲ ਸਾਹਮਣੇ ਮੋਬਾਈਲ ਦਾ ਕੈਮਰਾ ਚਲਾ ਕੇ ਆਪ ਵੀਡੀਓ ਬਣਾਉਂਦੀ ਹੋਵੇ ਔਰ ਅਸ਼ਲੀਲ ਹਰਕਤ ਕਰਦੀ ਹੋਵੇ, ਤੇ ਫਿਰ ਪਤਾ ਲੱਗਦਾ ਕਿ ਯਾਰ ਇਹ ਤਾਂ ਕਿੰਨੇ ਖਰਾਬ ਕਰੈਕਟਰ ਦੇ ਆ। ਕਹਿੰਦੇ ਹੁੰਦੇ ਘੱਟ ਉਮਰ ਦੇ ਵਿੱਚ ਇੰਨੀ ਸੂਝੀ ਨਹੀਂ ਹੁੰਦੀ, ਬੱਚਿਆਂ ਨੂੰ ਇੰਨੀ ਅਕਲ ਨਹੀਂ ਹੁੰਦੀ, ਲੇਕਿਨ ਉਹ ਛੋਟੀਆਂ-ਛੋਟੀਆਂ ਗਲਤੀਆਂ ਵੱਡੀਆਂ ਬਣ ਜਾਂਦੀਆਂ, ਲਾਈਫ ਟਾਈਮ ਤੱਕ ਭੁਗਤਣੀਆਂ ਪੈਂਦੀਆਂ ਨੇ। ਸੋਸ਼ਲ ਮੀਡੀਆ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਜਿੱਦਾਂ ਮਰਜ਼ੀ ਦੀ ਪੋਸਟ ਬਣਾ ਕੇ ਚਾੜ੍ਹ ਦਿਓ। ਅਸੀਂ ਕਹਿੰਦੇ ਹਾਂ ਅਸੀਂ ਕਿਤਾ ਫਨ ਕਰਦੇ ਸੀ, ਅਸੀਂ ਨਜ਼ਾਰੇ ਲੈ ਰਹੇ ਸੀ, ਸਾਨੂੰ ਕੀ ਹੈ, ਸਾਨੂੰ ਤਾਂ ਪੈਸਾ ਆ ਰਿਹਾ। ਲੇਕਿਨ ਹੁਣ ਸਨੀ ਲਿਓਨੀ ਹੈ, ਸਨੀ ਲਿਓਨੀ ਦੀ ਸਾਰੀ ਅਡਲਟ ਫਿਲਮਾਂ ਬਣਾਉਂਦੀ ਸੀ ਉਹ। ਸਨੀ ਲਿਓਨੀ ਨੇ ਭਾਵੇਂ ਆਪਣੇ ਚੈਨਲ ਤੇ ਗੰਦੀਆਂ ਵੀਡੀਓ ਡਿਲੀਟ ਕਰਤੀਆਂ ਹੋਣ, ਪਰ ਜੇ- ਜਿਹੜੇ ਪੈਸੇ ਦੇ ਲਈ ਉਹ ਜਿਸ ਡਾਇਰੈਕਟਰ ਪ੍ਰੋਡਿਊਸਰ ਕੋਲ ਜਿਨ੍ਹਾਂ ਨਾਲ ਸੰਬੰਧ ਬਣਾਏ ਆ ਉਹਨੇ, ਕਿ ਉਹਨਾਂ ਨੇ ਆਪਣੇ ਮੋਬਾਈਲ ਦੇ ਵਿੱਚੋਂ ਡਿਲੀਟ ਕਰਤੀਆਂ ਫੋਟੋਆਂ ਜਾਂ ਵੀਡੀਓ। ਸਨੀ ਲਿਓਨੀ ਨੇ ਇੱਕ ਗੱਲ ਕਹੀ ਸੀ, ਕਹਿੰਦੀ ਮੈਂ ਜੋ ਕੀਤਾ ਮੈਨੂੰ ਡਰ ਲੱਗਦਾ ਕਿ ਮੇਰੇ ਬੱਚੇ ਨਾ ਇਹ ਕੁਛ ਕਰਨ, ਮੇਰੇ ਬੱਚੇ ਸਾਡੇ ਬਾਰੇ ਨਾ ਜਾਣਨ ਕਿ ਮੇਰੇ ਕਿ ਮੇਰੇ ਮਾਂ-ਬਾਪ ਕੀ ਕਰਦੇ ਰਹੇ ਆ। ਉਹਨੇ ਤਾਂ ਜਾ ਕੇ ਇਹ ਕੰਮ ਛੱਡਿਆ ਸੀ ਸਨੀ ਲਿਓਨੀ ਨੇ। ਉਹ ਤੁਹਾਨੂੰ ਸਾਰਿਆਂ ਨੂੰ ਪਤਾ ਉਹ ਕਰਦੀ ਕੀ ਸੀ। ਇਸੇ ਤਰੀਕੇ ਨਾਲ ਆ ਕੁੱਲੜ ਪੀਜ਼ੇ ਵਾਲਾ ਹੈ, ਚੰਗਾ ਭਲਾ ਪੀਜ਼ਿਆਂ ਦਾ ਕੁੱਲੜਾਂ ਦਾ ਕੰਮ ਚੱਲਦਾ ਸੀ, ਚਾਹ ਚੂ ਕੁੱਲੜ ਪੀਜ਼ਾ ਹੋਰ ਸਵਾਹ ਕੇ ਕਿਸੇ ਤਰੀਕੇ ਦੇ ਪੀਜ਼ੇ ਬਣਾ ਕੇ ਵੇਚਦਾ ਸੀ, ਪਰ ਆਪਣੀ ਜਨਾਨੀ ਨਾਲ ਪੁੱਠੇ ਅਸ਼ਲੀਲ ਵੀਡੀਓ ਬਣਾਈ, ਵੀਡੀਓ ਵਾਇਰਲ ਕਰ ਲਈ ਤੇ ਵਾਇਰਲ ਹੋਣ ਤੋਂ ਬਾਅਦ ਕਹਿੰਦਾ ਹੈ ਕਿ ਇੱਕ ਹੋਰ ਵੀਡੀਓ ਆਊਗੀ, ਹੋਰ ਵੀਡੀਓ ਆਊਗੀ ਸਾਡੀ ਕਹਿੰਦਾ। ਬਸ ਪੰਜਾਬ ਦੇ ਵਿੱਚ ਕਿਸੇ ਜਿਹੜੇ ਨਿਹੰਗ ਸੀਗੇ ਉਹ ਇਹਦੇ ਕੋਲੋਂ ਪੈਸਾ ਲੈਂਦੇ ਹੁੰਦੇ ਸੀ, ਕਿਉਂ ਫਿਰੌਤੀ ਲੈਂਦੇ ਹੁੰਦੇ ਸੀ ਕਿ ਜੇ ਤੂੰ ਪੰਜਾਬ 'ਚ ਰਹਿਣਾ ਹੈ, ਜੇ ਗੰਦ ਪਾਉਣਾ ਹੈ ਤੇ ਸਾਨੂੰ ਫਿਰੌਤੀ ਦੇ। ਜਦੋਂ ਇਹਨਾਂ ਫਿਰੌਤੀਆਂ ਦੇਣੀਆਂ ਬੰਦ ਕਰਤੀਆਂ ਨਿਹੰਗਾਂ ਨੇ, ਫਿਰ ਇਹਦਾ ਜਲੂਸ ਕੱਢਣਾ ਸ਼ੁਰੂ ਕਰ ਦਿੱਤਾ। ਫਿਰ ਇਹ ਅੱਕ ਕੇ ਅੱਕ ਕੇ ਕਿ ਮੈਨੂੰ ਮਾਰ ਨਾ ਦੇਣ ਨਿਹੰਗ, ਫਿਰ ਬਾਹਰ ਚਲੇ ਗਿਆ। ਇਸ ਕਰਕੇ ਦੋਸਤੋ ਅਸੀਂ ਜਿਸ ਕੰਮਾਂ ਦੇ ਵਿੱਚ ਫਸੇ ਪਏ ਹਾਂ, ਮਸ਼ਹੂਰ ਹੋਣ ਦੀ ਇੰਨੀ ਅੱਗ ਜਿਹੜੀ ਹੈ ਨਾ ਸਾਡੇ ਵਿੱਚ ਕਿ ਬਸ ਕੁਛ ਵੀ ਕਰਕੇ ਮੈਨੂੰ ਮਸ਼ਹੂਰ ਹੋ ਜਾ ਕਰ ਦਿਓ। ਇੱਕ ਐਕਟਰ ਕਹਿੰਦੇ ਪ੍ਰੋਡਿਊਸਰ ਕੋਲ ਗਈ, ਇੱਕ ਐਕਟਰੈਸ ਬਣਨਾ ਚਾਹੁੰਦੀ ਸੀ ਕੁੜੀ, ਉਹ ਪ੍ਰੋਡਿਊਸਰ ਕੋਲ ਗਈ ਤੇ ਪ੍ਰੋਡਿਊਸਰ ਕੋਲ ਜਾ ਕੇ ਕਹਿੰਦੀ ਕਹਿੰਦੀ ਮੈਨੂੰ ਕੰਮ ਦਿਓ ਜੀ ਸਰ, ਮੈਨੂੰ ਕੰਮ ਦਿਓ। ਪ੍ਰੋਡਿਊਸਰ ਕਹਿੰਦਾ ਤੂੰ ਕੰਮ ਦੇ ਲਈ ਕੀ ਕਰ ਸਕਦੀ ਹੈ? ਕੁੜੀ ਕਹਿੰਦੀ ਮੈਂ ਕੁਛ ਵੀ ਕਰ ਸਕਦੀ ਹਾਂ। ਤੇ ਪ੍ਰੋਡਿਊਸਰ ਨੇ ਕਿਹਾ ਤੂੰ ਇੱਦਾਂ ਕਰੀਂ, ਅੱਜ ਰਾਤ ਮੇਰੇ ਕਮਰੇ 'ਚ ਆ ਜਾਈਂ, ਤੈਨੂੰ ਕਹਿੰਦਾ ਤੇਰੀ ਇੰਨੀ ਚੜ੍ਹਾਈ ਹੋ ਜਾਊਗੀ ਕਿ ਤੈਨੂੰ ਹਰ ਇਨਸਾਨ ਪੁੱਛੇਗਾ, ਤੇਰੇ ਕੋਲ ਪੈਸਾ ਹੀ ਪੈਸਾ ਹੋਊਗਾ, ਇੱਕ ਨੰਬਰ ਦੀ ਐਕਟਰ ਨਹੀਂ ਬਣਾ ਦੂੰਗਾ ਮੈਂ ਤੈਨੂੰ, ਤੇਰਾ ਨਾਂ ਗੁੰਜੇਗਾ ਦੇਸ਼ ਵਿੱਚ।
ਜਿਹੜੇ ਕਹਿੰਦੇ ਨੇ ਨਾ ਇੱਜ਼ਤਾਂ ਵੇਚ ਕੇ ਕਾਮਯਾਬ ਹੋਣ ਦੀਆਂ, ਜਿਹੜੇ ਇੱਜ਼ਤਾਂ ਵੇਚ ਕੇ ਕਾਮਯਾਬ ਹੋਣ ਦੇ ਜਿਹੜੇ ਤਰੀਕੇ ਲੱਭਦੇ ਆ, ਇਹਦਾ ਇਹਦਾ ਸਾਈਡ ਇਫੈਕਟ ਬਹੁਤ ਵੱਡਾ ਹੈ ਦੋਸਤੋ। ਪੈਸਾ ਆਉਂਦਾ ਹੈ ਤੇ ਜਾਂਦਾ ਹੈ, ਪੈਸੇ ਦਾ ਨਿਯਮ ਹੈ ਕਿ ਆਏਗਾ ਤੇ ਜਾਏਗਾ, ਪਰ ਇੱਕ ਵਾਰੀ ਗਈ ਹੋਈ ਇੱਜ਼ਤ ਵਾਪਸ ਨਹੀਂ ਮੁੜਨੀ। ਕੱਲ੍ਹ ਨੂੰ ਛੋਟੀ ਉਮਰ ਦੇ ਵਿੱਚ ਕੀਤੀਆਂ ਹੋਈਆਂ ਗਲਤੀਆਂ ਵੱਡੀ ਉਮਰ ਦੇ ਗੁਨਾਹ ਬਣ ਜਾਂਦੇ ਆ, ਉਹ ਪੂਰੀ ਜ਼ਿੰਦਗੀ ਬੰਦਾ ਮੂੰਹ ਦਿਖਾ ਕੇ ਅੱਖਾਂ ਵਿੱਚ ਅੱਖਾਂ ਪਾ ਕੇ ਚੱਲਣ ਦੇ ਲਾਇਕ ਨਹੀਂ ਹੁੰਦਾ ਹੈਗਾ। ਇਸ ਕਰਕੇ ਦੋਸਤੋ, ਜਿਹੜੇ ਇੱਦਾਂ ਦੇ ਕੰਮ ਕਰਦੇ ਨੇ ਜਾਂ ਕਰਨ ਬਾਰੇ ਸੋਚਦੇ ਨੇ, ਇੱਕ ਵਾਰੀ ਜ਼ਰੂਰ ਸੋਚ ਲਿਓ ਕਿ ਦੋ ਮਿੰਟ ਦੇ ਮਜ਼ੇ ਦੇ ਲਈ, ਚਲੋ ਮੈਂ ਇਹ ਨਹੀਂ ਕਹਿੰਦਾ ਹੈਗਾ, ਅੱਜ ਕੱਲ੍ਹ ਪ੍ਰਾਈਵੇਟ ਲਾਈਫ ਹੈ, ਹਰ ਇਨਸਾਨ ਜਿਹੜਾ ਹੈਗਾ ਇੱਕ ਗਰਲਫਰੈਂਡ ਬੋਆਏਫਰੈਂਡ ਬਣਾ ਰਿਹਾ ਹੈ, ਠੀਕ ਹੈ, ਜੇ ਜ਼ਿਆਦਾ ਹੀ ਹੈ ਵਿਆਹ ਕਰੋ, ਵਿਆਹ ਕਰਕੇ ਜੋ ਮਰਜ਼ੀ ਕਰੋ ਆਪਣਾ, ਪਰ ਆਪਣੇ ਘਰ ਵਾਲੀ ਦੀਆਂ, ਆਪਣੀ ਗਰਲਫਰੈਂਡ ਦੀਆਂ, ਆਪਣੇ ਛੋ ਜਿਹੜੇ ਛੋਟੇ ਛੋਟੇ ਬੱਚੇ ਆ, ਉਹ ਵੀ ਇਸ ਤਰੀ ਇਸ ਕੰਮ ਦੇ ਵਿੱਚ ਉਤਰ ਰਹੇ ਆ ਕਿ ਪੈਸਾ ਆਏਗਾ, ਉਹ ਵੀ ਇੱਜ਼ਤਾਂ ਦੇ ਨਾਲ ਖੇਡ ਕੇ ਖੇਡ ਰਹੇ ਨੇ। ਬੜਾ ਅਫਸੋਸ ਹੁੰਦਾ ਇਹ ਕਲਚਰ ਦੇਖ ਕੇ, ਇਹੋ ਜਿਹਾ ਸਿਸਟਮ ਦੇਖ ਕੇ ਕਿ ਕਿਹੜੇ ਪਾਸੇ ਨੂੰ ਜਾ ਰਹੇ ਆ। ਸਹੀ ਗੱਲ ਦੱਸਾਂ ਨਾ, ਸਰਕਾਰਾਂ ਨੂੰ ਵੀ ਕੋਈ ਫਰਕ ਨਹੀਂ ਪੈਂਦਾ ਹੈਗਾ, ਸਰਕਾਰਾਂ ਨੂੰ ਚਾਹੀਦੀਆਂ ਵੋਟਾਂ, ਸਰਕਾਰਾਂ ਨੂੰ ਕੋਈ ਮਤਲਬ ਨਹੀਂ ਹੈ, ਚਾਹੇ ਜੋ ਕੋਈ ਵੀ ਜੋ ਵੀ ਜੋ ਮਰਜ਼ੀ ਕਰੇ, ਪਰ ਅਸਲ ਦੇ ਵਿੱਚ ਇਹਦਾ ਅਸਰ ਤੁਹਾਡੇ ਬੱਚਿਆਂ ਤੇ, ਤੁਹਾਡੇ ਤੇ ਪਏਗਾ। ਮੈਂ ਪਹਿਲਾਂ ਗੱਲ ਕਰਕੇ ਹਟਿਆ ਸੀ, ਸਨੀ ਲਿਓਨੀ ਨੇ ਆਪਣੀ ਇੱਕ ਇੰਟਰਵਿਊ ਦੇ ਵਿੱਚ ਇੱਕ ਗੱਲ ਕਹੀ ਸੀ, ਕਹਿੰਦੀ ਮੈਂ ਜੋ ਕੁਛ ਕੀਤਾ ਜਾਂ ਅਸੀਂ ਜੋ ਕੁਛ ਕੀਤਾ, ਸਾਡੇ ਬੱਚੇ ਉਹ ਚੀਜ਼ ਨੂੰ ਨਾ ਦੇਖਣ, ਨਾ ਉਸ ਬਾਰੇ ਜਾਣਨ ਕਿ ਮੇਰੇ ਮਾਂ-ਬਾਪ ਕੀ ਕਰਦੇ ਰਹੇ ਆ। ਅੱਜ ਕੁੱਲੜ ਪੀਜ਼ੇ ਵਾਲੇ ਆ, ਉਹ ਭਾਵੇਂ ਕੰਜਰਪੁਣਾ ਕਰਦੇ, ਕੱਲ੍ਹ ਨੂੰ ਬੱਚਾ ਬੜਾ ਹੋਏਗਾ, ਉਹਨੂੰ ਉਦੋਂ ਹੀ ਮਾਂ-ਬਾਪ ਦੀਆਂ ਹਰਕਤਾਂ ਦੇਖ ਕੇ ਦੂਜੇ ਲੋਕ, ਦੂਜੇ ਬੱਚੇ ਛੇੜਨਗੇ ਤੇ ਤੇਰੇ ਮਾਂ-ਬਾਪ ਤਾਂ ਆਹ ਕੁਛ ਕਰਦੇ ਰਹੇ। ਇਸ ਕਰਕੇ ਦੋਸਤੋ, ਆਪਣੇ ਬੱਚਿਆਂ ਨੂੰ ਵੀ ਕੰਟਰੋਲ 'ਚ ਰੱਖ ਲਓ, ਬੱਚਿਆਂ 'ਤੇ ਨਿਗਾਹ ਰੱਖੋ ਕਿ ਬੱਚੇ ਕਰ ਕੀ ਰਹੇ ਆ, ਕਿੱਧਰ ਜਾਂਦੇ ਆ, ਮੋਬਾਇਲ 'ਤੇ ਕੀ ਦੇਖਦੇ ਆ, ਕਿਉਂਕਿ ਅੱਜ ਕੱਲ੍ਹ ਦੌਰ ਮੋਬਾਇਲਾਂ ਦਾ ਹੈ, ਸਭ ਕੁਛ ਚੱਲ ਰਿਹਾ ਹੈ। ਤੁਸੀਂ ਅੱਜ ਕੱਲ੍ਹ ਸਾਈਟਾਂ ਬਣੀਆਂ ਹੋਈਆਂ, ਮੋਬਾਇਲ 'ਤੇ ਇੱਕ ਹੱਥ ਮਾਰਨਾ, ਸੌ ਤਰ੍ਹਾਂ ਦੀਆਂ ਵੀਡੀਓ ਆ ਜਾਣੀਆਂ। ਉਹ ਇੰਨਾ ਜੋਸ਼ ਵਧਾ ਦਿੰਦੀਆਂ ਨੇ ਬੰਦੇ ਦਾ ਕਿ ਬੰਦਾ ਫਿਰ ਪੁੱਠੇ ਕੰਮ ਕਰਨ ਦੇ ਲਈ ਉਤਾਵਲਾ ਹੁੰਦਾ ਹੈ। ਔਰ ਜਿਹੜੀਆਂ ਗਲਤ ਸਾਈਟਾਂ ਬਣੀਆਂ ਹੋਈਆਂ, ਉਹ ਪੈਸੇ ਕਮਾਉਣ ਦੇ ਲਈ ਵੀ ਤੁਹਾਨੂੰ ਉਕਸਾਉਂਦੀਆਂ ਨੇ ਕਿ ਵੀਡੀਓ ਅਪਲੋਡ ਕਰੋ, ਤੁਹਾਨੂੰ ਪੈਸਾ ਆਏਗਾ। ਇਸ ਕਰਕੇ ਦੋਸਤੋ, ਇੱਦਾਂ ਦੇ ਪੁੱਠੇ ਕੰਮ ਕਰਨ ਵਾਲਿਆਂ ਤੋਂ ਔਰ ਕਰਨ ਦੇ ਲਈ ਜੇ ਤੁਸੀਂ ਸੋਚ ਰਹੇ ਹੋ ਤੇ ਇਹਦਾ ਖਹਿੜਾ ਛੱਡ ਕੇ ਇੱਕ ਚੰਗੀ ਜ਼ਿੰਦਗੀ, ਚੰਗੇ ਇਨਸਾਨ ਬਣੋ, ਕਿਉਂਕਿ ਬੰਦਾ ਜਦੋਂ ਗੁਨਾਹ ਕਰ ਲੈਂਦਾ ਹੈ ਨਾ, ਉਹਦੇ ਬਾਅਦ ਪਛਤਾਵਾ ਇੰਨਾ ਹੁੰਦਾ ਹੈ, ਬੰਦਾ ਕਹਿੰਦਾ ਕਿਤੇ ਮੇਰੇ ਬੱਚੇ ਨਾ ਦੇਖ ਲੈਣ, ਮੈਂ ਲੋਕਾਂ ਦੇ ਵਿੱਚ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਨਹੀਂ ਕਰ ਸਕਦਾ, ਤੁਸੀਂ ਕਿਸੇ ਰਿਸ਼ਤੇਦਾਰੀ 'ਚ ਨਹੀਂ ਜਾ ਸਕਦੇ, ਤੁਸੀਂ ਕਿਤੇ ਵਿਚਰ ਨਹੀਂ ਸਕਦੇ ਆਮ ਇਨਸਾਨ ਬਣ ਕੇ, ਕਿਉਂਕਿ ਲੋਕ ਜਿਹੜੇ ਨੇ ਉਹ ਫਿਰ ਟੋਂਟ ਕਰਨਗੇ, ਤੁਹਾਡਾ ਜੀਣਾ ਮੁਸ਼ਕਲ ਹੋ ਜਾਏਗਾ। ਸੋ ਆਪਣੇ ਬੱਚਿਆਂ ਤੇ ਕਿੱਥੇ ਜਾ ਰਹੇ ਨੇ, ਕੀ ਕਰ ਰਹੇ ਨੇ, ਇਹ 'ਤੇ ਵੀ ਕੰਟਰੋਲ ਕਰਨਾ ਹੈ ਤੇ ਆਪਣੇ ਬੱਚਿਆਂ ਨੂੰ ਵੀ ਇਹ ਸਿਖਾਓ ਕਿ ਬੇਟਾ, ਇੱਜ਼ਤ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ, ਜੇ ਇੱਕ ਵਾਰੀ ਗਈ ਹੋਈ ਇੱਜ਼ਤ ਵਾਪਸ ਮੁੜ ਕੇ ਨਹੀਂ ਆਉਣੀ। ਜਿਹੜੇ ਪੁੱਠੇ ਕੰਮ ਕਰਦੇ ਨੇ, ਉਹ ਭਾਵੇਂ ਸ਼ੌਂਕ ਲਈ ਕਰਨ, ਭਾਵੇਂ ਜੋਸ਼ ਲਈ ਕਰਨ, ਇਹਦਾ ਖਮਿਆਜਾ ਅੱਗੇ ਜਾ ਕੇ ਭੁਗਤਣਾ ਹੀ ਪੈਂਦਾ ਹੈ ਔਰ ਬਹੁਤ ਮਾੜਾ ਭੁਗਤਣਾ ਪੈਂਦਾ ਹੈ। ਸੋ ਇੱਦਾਂ ਦੇ ਪੁੱਠੇ ਕਰਮ ਤੋਂ ਕੰਮ ਕਰਨ ਤੋਂ ਬਚੋ। ਜੋ ਆਪਣੀ ਜ਼ਿੰਮੇਵਾਰੀ ਬਣਦੀ ਹੈ ਪੜ੍ਹਾਈ ਕਰਨ ਦੀ, ਜਾਂ ਮਾਂ ਬਾਪ ਜਿਸ ਫੀਲਡ ਦੇ ਵਿੱਚ ਜਾਣ ਨੂੰ ਕਹਿ ਰਹੇ ਨੇ, ਜਿਸ ਦੀ ਤਿਆਰੀ ਕਰਦੇ ਨੇ, ਉਸ ਦੀ ਉਸ ਦੇ ਲਈ ਆਪਣੀ ਪੜ੍ਹਾਈ ਕਰੋ। ਔਰ ਇਹੋ ਜਿਹੇ ਲੋਕਾਂ ਨਾਲ ਨਾਤਾ ਵੀ ਨਾ ਰੱਖੋ ਯਾਰ ਜਿਹੜੇ ਗਲਤ ਆ। ਅੱਜ ਕੱਲ੍ਹ ਮੈਂ ਦੇਖਦਾ ਹੁੰਦਾ ਮੁੰਡੇ ਇੰਨੇ ਜ਼ਿਆਦਾ, ਉਹਨਾਂ ਕੋਲ ਮੋਬਾਇਲ ਹੈਗੇ ਨੇ, ਉਹ ਸਵਾਹ ਖੇ ਕੁਛ ਨਾ ਕੁਛ ਉੱਦਾਂ ਦੀਆਂ ਨਾਲ ਗੰਦੀਆਂ ਗਾਲਾਂ ਕੱਢਦੇ, ਪ੍ਰਾਈਵੇਟ ਪਾਰਟ ਦੀਆਂ, ਔਰਤਾਂ ਦੇ ਪ੍ਰਾਈਵੇਟ ਪਾਰਟ ਦੀਆਂ ਨਾਂ ਲੈ ਕੇ ਗੰਦੀਆਂ ਗਾਲਾਂ ਕੱਢਦੇ ਨੇ। ਤੇ ਇੰਨੀ ਸ਼ਰਮ ਆਉਂਦੀ ਹੈ ਦੇਖ ਕੇ ਕਿ ਇਹਦੀ ਉਮਰ ਕੀ ਹੈ, ਇਹ ਕਿੰਨੇ ਛੋਟੇ ਬੱਚੇ ਹੈ, ਸਕੂਲ 'ਚ ਪੜ੍ਹਦੇ ਹੈ, ਮਾਂ ਬਾਪ ਨਾਲ ਰਹਿੰਦੇ ਆ, ਉਹ ਕਿੰਨਾ ਗੰਦ ਬਕਦੇ। ਮਤਲਬ ਸਾਨੂੰ ਮੋਬਾਇਲ ਨੇ ਜਿੱਥੇ ਜਿੱਥੇ ਇੰਨਾ ਜ਼ਿਆਦਾ ਐਡਵਾਂਸ ਕਰ ਦਿੱਤਾ ਹੈ, ਉੱਥੇ ਉੱਥੇ ਮੋਬਾਇਲ ਨੇ ਸਾਡਾ ਬੇੜਾ ਗਰਕ ਵੀ ਕਰ ਦਿੱਤਾ ਹੈ।